ਤੇ ਨਾਲ ਨਾਲ ਇਧਰਲੇ ਪਾਸੇ ਜਿਹੜੀ ਚੰਡੋਲ ਵੀ ਚਲਾਤੀ ਉਹਨਾਂ ਨੇ। ਆਹ ਵੀ ਸਾਡੇ ਪਿੰਡ ਦੇ ਮੁੰਡੇ ਸੇਵਾਦਾਰ। ਇੱਧਰ ਬਾਈ ਫੈਮਿਲੀ ਲੈ ਕੇ ਆਇਆ ਆਪਦੀ ਨਾਲ। ਆਹ ਕਾਰ ਵਾਲਾ ਬਿਲਕੁਲ ਗਲਤ ਲਾ ਕੇ ਗਿਆ ਆਲਟੋ ਗੱਡੀ ਆਪਦੀ, ਇਹਦੇ ਕਰਕੇ ਟ੍ਰੈਫਿਕ ਵੀ ਜਿਹੜਾ। ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦੇ ਵਲੌਗ 'ਚ ਅਸੀਂ ਚੱਲੇ ਆਂ ਬੱਧਨੀ ਮੇਲੇ ਤੇ। ਤੇ ਉੱਥੇ ਗਊਸ਼ਾਲਾ ਬਣੀ ਹੋਈ ਆ ਸੰਤ ਬਾਬਾ ਬੋਰੇ ਵਾਲੇ ਉਹਨਾਂ ਦੀ ਯਾਦ ਦੇ ਵਿੱਚ। ਤੇ ਉੱਥੇ ਜਿਹੜਾ ਮੇਲਾ ਚੱਲ ਰਿਹਾ ਵਾ ਤੇ ਬਰਸੀ ਚੱਲ ਰਹੀ ਆ, ਤੇ ਉੱਥੇ ਆਪਾਂ ਚੱਲੇ ਆ ਤੇ ਕਰਵਾਉਣੇ ਅੱਜ ਤੁਹਾਨੂੰ ਮੇਲੇ ਦੇ ਦਰਸ਼ਨ, ਤੇ ਬਣੇ ਰਿਹਾ ਜੋ ਵਲੌਗ ਦੇ ਨਾਲ। ਬੱਧਨੀ ਗਊਸ਼ਾਲਾ ਦੇ ਵਿੱਚ ਆਪਾਂ ਪਹੁੰਚ ਗਏ ਤੇ ਇਧਰਲੇ ਪਾਸੇ ਸਾਹਮਣੇ ਲੱਗਾ ਹੋਇਆ ਟੈਂਟ, ਇੱਥੇ ਦੀਵਾਨ ਲੱਗਣਗੇ। ਉਧਰਲੇ ਪਾਸੇ ਚਾਹ ਦਾ ਲੰਗਰ ਲੱਗਿਆ ਹੋਇਆ ਵਾ। ਇੱਥੇ ਜੋੜਾ ਘਰ ਬਣਿਆ ਹੋਇਆ ਵਾ ਸਾਹਮਣੇ। ਆਹ ਸਾਡੇ ਪਿੰਡ ਦੇ ਸੇਵਾਦਾਰ। ਇਧਰਲੇ ਪਾਸੇ ਸਾਹਮਣੇ ਬਣੀ ਗਊਸ਼ਾਲਾ ਤੇ ਕਿਸੇ ਦੇ ਮੂੰਹ ਹੱਥ ਧੋਣਾ ਜਾਂ ਨਹਾਉਣਾ ਇਸ਼ਨਾਨ ਕਰਨਾ, ਉਹ ਇਧਰਲੇ ਪਾਸੇ ਨਹਿਰ ਦੇ ਵਿੱਚ ਬਣੇ ਹੋਏ ਆ। ਇੱਕ ਸ਼ਿਕੰਜਾ ਇਹ ਲਾ ਕੇ ਬਣਾਇਆ ਹੋਇਆ ਵਾ ਤੇ ਸਾਹਮਣੇ ਆ ਪਿੱਲਰ ਬਣੇ ਹੋਇਆ ਵਾ ਤੇ ਇਹਦੇ ਉੱਤੇ ਰੱਖਿਆ ਹੋਇਆ ਸ਼ੰਖ, ਜਿਹੜਾ ਵਜਾਉਣ ਵਾਲਾ ਸ਼ੰਖ ਵਾਲਾ ਲੱਗਿਆ ਹੋਇਆ ਵਾ। ਇਧਰਲੇ ਪਾਸੇ ਟੂਟੀਆਂ ਲੱਗੀਆਂ ਹੱਥ ਧੋਣ ਵਾਸਤੇ। ਇਧਰਲੇ ਪਾਸੇ ਗਾਵਾਂ ਖੜੀਆਂ ਹੁੰਦੀਆਂ ਤੇ ਇਹ ਹੈਗਾ ਆਸ਼ਰਮ ਦਾ ਜਿਹੜਾ ਮੇਨ ਗੇਟ। ਇੱਥੇ ਬਾਬੇ ਬੋਰ ਵਾਲੇ ਸੰਤਾਂ ਦੀ ਜਿਹੜੀ ਇੱਕ ਸਟੈਚੂ ਬਣਾਇਆ ਹੋਇਆ ਵਾ ਅੰਦਰ, ਤੇ ਉਹਨੂੰ ਜਿਹੜੀ ਸੰਗਤ ਮੱਥਾ ਟੇਕਦੀ ਆ। ਪਾਰਕ ਵੀ ਬਹੁਤ ਸੋਹਣਾ ਬਣਾਇਆ ਹੋਇਆ ਵਾ। ਆਹ ਸਾਰੇ ਕਮਰੇ ਇਹ ਨਵੇਂ ਬਣ ਗਏ ਆ। ਮੈਨੂੰ ਕਾਫੀ ਟਾਈਮ ਹੋ ਗਿਆ ਇੱਥੇ ਆਇਆ ਨੂੰ, ਪਹਿਲਾਂ 6-7 ਸਾਲ ਹੋ ਗਏ ਲਗਭਗ। ਇਧਰਲੇ ਪਾਸੇ ਲੰਗਰ ਹਾਲ ਬਣਾਦਾ, ਲੱਡੂ ਵੱਟ ਵੱਟ ਕੇ ਸੰਗਤ ਲਈ ਜਾਂਦੀ ਹੈ, ਲੱਡੂ ਵੀ ਵੱਟੀ ਜਾਂਦੇ ਇਧਰਲੇ ਪਾਸੇ। ਤੇ ਦੀਵਾਨ ਹਾਲ ਬਣਿਆ ਉਹ ਸਾਹਮਣੇ। ਆ ਸਾਡੇ ਨਿਰਮਲ ਹੋਣੀ ਸੇਵਾ ਕਰੀ ਜਾਂਦੇ ਆ, ਸਾਡੇ ਪਿੰਡ ਦੇ ਨੌਜਵਾਨ। ਦੁੱਧ ਦੀ ਸੇਵਾ ਲੈ ਕੇ ਆਏ ਆ। ਆ ਵੀ ਸਾਡੇ ਪਿੰਡ ਦੇ ਮੁੰਡੇ ਸੇਵਾਦਾਰ। ਇਧਰਲੇ ਪਾਸੇ ਲੰਗਰ ਹਾਲ ਬਣਿਆ ਹੋਇਆ, ਪ੍ਰਸ਼ਾਦੇ ਪਾਣੀ ਦਾ, ਪਕੌੜਿਆਂ ਦਾ ਸਾਰਾ ਇੱਧਰ ਚੱਲ ਰਿਹਾ ਵਾ ਸਿਸਟਮ।
ਹੋ ਗਿਆ ਬਚਣਾ ਜੋ ਗੋਪੀ ਕਹਿੰਦੇ ਬਚਣਾ।
ਇੱਧਰ ਵੀ ਆਪਣੇ
ਮੁੰਡਾ ਵੀ ਸੇਵਾ ਕਰੀ ਜਾਂਦਾ।
ਕਿੱਥੇ ਆ?
ਪਿੱਛੇ ਬਣਾ ਯਾਰ, ਉਹ ਪੁਲ ਚੱਲ ਜਾਂਦਾ।
ਕਿੱਥੇ ਆ? ਓਹੋ। ਲੱਸੀ ਦਾ ਲੰਗਰ।
ਥੋੜੀ ਵਾਹਿਗੁਰੂ ਜੀ।
ਪਾ ਦਿਓ ਬਾਬਾ ਜੀ, ਪਾ ਦਿਓ। ਪਾ ਦਿਓ ਬਾਬਾ ਜੀ। ਪਾ ਦਿਓ, ਪਾ ਦਿਓ। ਇੱਧਰਲੇ ਪਾਸੇ ਟੂਟੀਆਂ ਲੱਗੀਆਂ ਹੋਈਆਂ ਹੱਥ ਧੋਣ ਵਾਸਤੇ, ਲੰਗਰ ਪ੍ਰਬੰਧ ਛਕ ਕੇ। ਇੱਧਰਲੇ ਪਾਸੇ ਨਵਾਂ ਦਰਬਾਰ ਸਾਹਿਬ ਬਣਾਤਾ। ਪਹਿਲਾਂ ਇੱਧਰਲੇ ਆਹ ਪੁਰਾਣਾ ਸੀਗਾ, ਹੁਣ ਨਵਾਂ ਬਣਾਤਾ ਵਾ। ਇੱਧਰਲੇ ਪਾਸੇ ਬਣਿਆ ਹੋਇਆ ਏ ਦੀਵਾਨ ਹਾਲ, ਤੇ ਇੱਥੇ ਬਾਬਿਆਂ ਦੇ ਦੀਵਾਨ ਲੱਗਦੇ, ਸਾਧੂ ਸੰਤ ਜਿਹੜੇ ਇੱਥੇ ਹੀ ਆਉਂਦੇ ਆ। ਤੇ ਸਾਹਮਣੇ ਸਟੇਜ ਬਣੀ ਹੋਈ ਆ ਅੰਦਰਲੇ ਪਾਸੇ, ਸੰਗਤ ਬੈਠੀ ਆ। ਲੋਕਾਂ ਦੀ ਮਤਲਬ ਗਰਮੀ ਦੂਰ ਕਰਨ ਵਾਸਤੇ ਤੇ ਇੱਥੇ ਟਰੈਕਟਰ ਲਾਇਆ, ਨਾਲ ਲਾਇਆ ਪੱਖਾ। ਤੇ ਇਹ ਸਪੈਸ਼ਲ ਆ ਬਾਈ, ਤੇ ਹਵਾ ਬਹੁਤ ਦੂਰ ਤੱਕ ਸੱਟਦਾ। ਇੱਧਰਲੇ ਪਾਸੇ ਚਾਹ ਦਾ ਲੰਗਰ ਲਾਇਆ ਹੋਇਆ ਵਾ। ਮੈਂ ਵੀ ਆਪੇ ਘੁੰਮਿਆ। ਇੱਧਰਲੇ ਪਾਸੇ ਵੀ ਇੱਕ ਜਿਹੜਾ ਜੋੜਾ ਘਰ ਬਣਿਆ ਹੋਇਆ ਵਾ, ਸਾਹਮਣੇ ਇੱਥੇ ਲਿਖਿਆ ਹੋਣਾ ਜੋੜਾ ਘਰ ਪਿੰਡ ਨੱਥੋਕੇ। ਨੱਥੋਕੇ ਸੇਵਾਦਾਰਾਂ ਨੇ ਜਿਹੜਾ ਜੋੜਾ ਘਰ ਲਾਇਆ ਹੋਇਆ ਵਾ। ਤੇ ਇੱਧਰਲੇ ਪਾਸੇ ਸਾਰੇ ਪੀਂਘੇ ਪੂੰਘੇ ਲੱਗੇ, ਝੂਲੇ ਝਾਲੇ ਇੱਧਰਲੇ ਪਾਸੇ ਲੱਗੇ ਹੋਏ ਆ। ਦੁਕਾਨਾਂ ਸਾਰੀਆਂ ਇੱਕ ਸਾਈਡ ਤੇ ਕੀਤੀਆਂ ਹੋਈਆਂ। ਤੇ ਇੱਧਰਲੇ ਪਾਸੇ ਹੈਗਾ ਜਿਹੜਾ ਮੋਟਰਸਾਈਕਲਾਂ ਦਾ ਸਟੈਂਡ। ਤੇ ਨਹਿਰ ਦੇ ਨਾਲ ਨਾਲ ਵੀ ਜਿਹੜੇ ਦੁਕਾਨਾਂ ਲੱਗੀਆਂ ਹੋਈਆਂ। ਇੱਧਰਲੇ ਪਾਸੇ ਨਾਲ ਨਾਲ ਨਹਿਰ ਜਾਂਦੀ ਆ ਤੇ ਜਿਹੜਾ ਦੁਕਾਨਾਂ ਵਾਲੇ ਆਪਦੀਆਂ ਦੁਕਾਨਾਂ ਲਾਈ ਬੈਠੇ ਆ, ਜਿੱਥੇ ਲੋਟ ਲੱਗਿਆ ਕੰਮ, ਉਸ ਹਿਸਾਬ ਨਾਲ ਸਾਰੇ ਬੈਠਦੇ ਆ। ਤੇ ਇੱਧਰਲੇ ਪਾਸੇ ਕਾਰ ਪਾਰਕਿੰਗ ਤੇ ਹੋਰ ਜਿਹੜਾ ਟਰੈਕਟਰ ਟਰੂਟਰ ਜਾਂ ਮਤਲਬ ਵੈਨਾਂ ਵੂਨਾਂ, ਉਹ ਸਾਰੀਆਂ ਇੱਧਰਲੀ ਸਾਈਡ ਇੱਕ ਪਾਸੇ ਲਾਈ ਜਾਂਦੇ ਆ। ਇੱਕ ਕਹਿੰਦੇ ਬਈ ਸਫਾਈ ਦਾ ਜਿਹੜਾ ਧਿਆਨ ਖਾਸ ਰੱਖਿਆ ਜਾਵੇ, ਕਿਉਂਕਿ ਨਹਿਰ ਦੇ ਵਿੱਚ ਉਹ ਕਹਿੰਦੇ ਕੋਈ ਗੰਦ ਨਹੀਂ ਪਾਉਣਾ। ਬਿਲਕੁਲ ਵਾਕਈ ਵੀ ਨਹਿਰ ਪੂਰੀ ਸਾਫ਼ ਚੱਲ ਰਹੀ ਆ।
ਇੱਧਰ ਬਾਈ ਫੈਮਿਲੀ ਲੈ ਕੇ ਆਇਆ ਆਪਦੀ ਨਾਲ ਮੇਲੇ ਤੇ। ਇੱਥੇ ਬਾਈ ਕਵਰ ਰੱਖੀ ਬੈਠਾ ਫੋਨਾਂ ਦੇ। ਸਿੱਧੂ ਮੂਸੇ ਵਾਲਾ। ਵੈਸੇ ਇੱਕ ਗੱਲ ਆ, ਇੱਥੇ ਛਾਂ ਦਰਖਤਾਂ ਦੀ ਕਰਕੇ ਨਾ ਕੰਮ ਸੋਹਣਾ ਲੱਗਦਾ ਬਾਕੀ ਹਨਾ, ਤੇ ਨਾਲੇ ਠੰਡਾ, ਤੇ ਨਾਲ ਵਗਦੀ ਆ ਨਹਿਰ। ਰਹਿੰਦੀ ਖੁੰਦੀ ਕਸਰ ਜਿਹੜੀ ਨਹਿਰ ਕੱਢੀ ਆਉਂਦੀ ਆ, ਤੇ ਦਰਖਤ ਤਾਂ ਇੱਥੇ ਜਿਹੜੇ ਵਾਧੂ ਹੈਗੇ ਹੀ ਆ। ਇੱਧਰਲੇ ਪਾਸੇ ਸੇਲ ਲੱਗੀ ਹੋਈ 20 ਰੁਪਏ, 30 ਰੁਪਏ। ਆਹ ਕਾਰ ਵਾਲਾ ਬਿਲਕੁਲ ਗਲਤ ਲਾ ਕੇ ਗਿਆ ਆਲਟੋ ਗੱਡੀ ਆਪਦੀ, ਤੇ ਇਹਦੇ ਕਰਕੇ ਟ੍ਰੈਫਿਕ ਵੀ ਜਿਹੜਾ ਖੁੱਲੀ ਗੱਡੀ ਆ। ਸਾਡੀ ਨਹੀਂ ਬਾਈ, ਸਾਡੀ ਨਹੀਂ ਗੀ ਇਹ।
ਆਹ ਗੱਡੀ ਕਿਹਦੀ ਆ? ਅੱਗੇ ਕਰ ਯਾਰ, ਸਾਰਾ ਟ੍ਰੈਫਿਕ ਖੜ ਜਾਣਾ।
ਉਹ ਬਾਈ ਕਹਿੰਦਾ ਮੇਰੀ ਗੱਡੀ ਆ, ਤੇ ਪਰ ਉਹਨੇ ਇਹ ਨਹੀਂ ਵੇਖਿਆ ਵੀ ਟ੍ਰੈਫਿਕ ਲੱਗ ਜੂਗਾ। ਟੋਕਰੀਆਂ ਆ ਵੇਖ, ਇਹਨਾਂ ਤੋਂ ਕਿਹੜੀ ਲੈਣੀ ਆ?
ਪਹਿਲੇ ਟ੍ਰਾਇਲ 'ਚ ਹੀ ਕੰਮ ਖਤਮ ਹੋ ਗਿਆ।
ਫੁੱਟਬਾਲ ਹੀ ਫੁੱਟਬਾਲ। ਹਾਂ, ਇਹ ਤਾਂ ਪਹਿਲੇ ਟ੍ਰਾਇਲ 'ਚ ਹੀ ਖਤਮ ਸੀਗਾ। ਇਹ ਜਿਹੜੀ ਟ੍ਰੈਫਿਕ ਸੇਵਾ ਸਾਰੀ ਕਹਿੰਦਾ ਭਾ ਪਾਰਕਿੰਗ ਦੀ, ਇਹ ਬੱਧਨੀ ਵਾਲੇ ਮੁੰਡਿਆਂ ਨੇ ਕੀਤੀ ਹੋਈ ਆ ਸਾਰੀ। ਬੱਧਨੀ ਤੋਂ ਬਈ, ਬੱਧਨੀ ਤੋਂ ਆ ਆਸੇ ਪਾਸੋਂ ਹੀ। ਅੱਛਾ, ਇਹ ਗਊਸ਼ਾਲਾ ਵੱਲੋਂ ਹੈ ਸੇਵਾ। ਇਧਰਲੇ ਪਾਸੇ ਝੋਨਾ ਜਿਹੜਾ ਵੱਢ ਵੁੱਢ ਦਿੱਤਾ, ਤੇ ਇਧਰਲੇ ਪਾਸੇ ਲੱਗੀਆਂ ਹੋਈਆਂ ਚੰਡੋਲਾਂ ਤੇ ਹੋਰ ਵੀ ਜਿਹੜੇ ਝੂਲੇ ਤੇ ਖਾਣ ਪੀਣ ਦਾ ਸਮਾਨ ਜਿਹੜਾ, ਤੇ ਪਾਰਕਿੰਗ ਵੀ ਇਧਰਲੇ ਪਾਸੇ ਹੈਗੀ ਆ ਇੱਕ। ਤੇ ਨਾਲ ਨਾਲ ਇਧਰਲੇ ਪਾਸੇ ਜਿਹੜੀ ਚੰਡੋਲ ਵੀ ਚਲਾਤੀ ਉਹਨਾਂ ਨੇ। ਥੋੜੇ ਜਿਹੇ ਬੱਚੇ ਬੈਠੇ ਆ ਬਸ, ਤੇ ਹਜੇ ਮੇਨ ਦਿਨ ਨਹੀਂ ਨਾ ਤਾਂ ਕਰਕੇ, ਕਿਉਂਕਿ ਅੱਜ ਹਜੇ ਤਰੀਕ ਜਿਹੜੀ ਆਪਣੀ 19 ਆ ਤੇ 21 ਤਰੀਕ ਨੂੰ ਸਮਾਪਤੀ ਹੋ, ਤੇ ਉਦਣ ਜਿਹੜਾ ਭਾਰੀ ਮੇਲਾ ਹੋਊਗਾ ਪੂਰਾ, ਤੇ ਉਦਣ ਜਿਹੜਾ ਇਹ ਰੁਕਣ ਦਾ ਨਾਂ ਨਹੀਂ ਲੈਣਾ ਉਦਣ ਇਹਨੇ। ਵੈਸੇ ਤਾਂ ਬਰਸੀ ਜਿਹੜੀ ਚੱਲੀ ਜਾਂਦੀ ਆ, ਪਰ ਜਿਹੜਾ ਮੇਨ ਆ ਉਹ 21 ਤਰੀਕ ਨੂੰ ਸਮਾਪਤੀ ਆ। ਇਧਰਲੇ ਪਾਸੇ ਸਾਰੇ ਕੁਲਫੀਆਂ ਵਾਲੇ, ਜੂਸ ਵਾਲੇ ਤੇ ਹੋਰ ਜਿਹੜੇ ਛੋਟੇ ਹਾਥੀ ਖੜੇ ਆ, ਤੇ ਇਧਰਲੇ ਪਾਸੇ ਚੰਡੋਲਾਂ, ਉਹ ਸਾਹਮਣੇ ਇੱਕ ਤਾਂ ਚੱਲੀ ਜਾਂਦੀ ਆ, ਦੋ ਕੁ ਜਾਣਿਆਂ ਨੂੰ ਬਿਠਾ ਕੇ ਗੇੜਾ ਕਢਾਈ ਆਉਂਦੇ ਆ।
ਇੱਧਰਲੇ ਪਾਸੇ ਕਕਾਰਾਂ ਦੀ ਦੁਕਾਨ ਆ, ਦੋ ਜਿਹੜੀਆਂ ਦੁਕਾਨਾਂ ਕਕਾਰਾਂ ਦੀਆਂ। ਤੇ ਇੱਧਰਲੇ ਪਾਸੇ ਫੋਟੋਆਂ ਬਾਬਿਆਂ ਦੀਆਂ ਤੇ ਬੱਚਿਆਂ ਵਾਲੀਆਂ ਖੇਡਾਂ ਤੇ ਐਨਕਾਂ। ਤੇ ਇੱਧਰਲੇ ਪਾਸੇ ਜਿਹੜੇ ਬੱਚਿਆਂ ਦੀਆਂ ਖੇਡਾਂ ਪਈਆਂ ਤੇ ਨਾਲ ਬਜ਼ੁਰਗ ਰੱਖੀ ਆ, ਬੈਠੇ ਆ ਬੇਰ।
ਭਲਿਆਂ ਦੇ ਪਏ ਆ।
ਹਾਂ।
ਮੜਿਆਂ ਦੇ।
ਮੜਿਆਂ ਦੇ।
ਉਹ ਕਹਿੰਦਾ ਗੱਡੀ ਇੱਧਰ ਲਾਉਣੀ।
ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਇਆ ਬੱਧਨੀ ਨਹਿਰ ਵਾਲੀ ਗਊਸ਼ਾਲਾ ਦਾ ਮੇਲਾ ਜਿਹੜਾ, ਤੇ ਕਿਵੇਂ ਦੀ ਲੱਗੀ ਤੁਹਾਨੂੰ ਇਹ ਆਪਣੀ ਵੀਡੀਓ, ਜਰੂਰ ਕਮੈਂਟ ਕਰਕੇ ਦੱਸਿਓ ਜੋ। ਤੇ ਜਿਹੜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੋ, ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।